ਸੰਤ ਜਮਨਾ ਦਾਸ ਜੀ ਕਹਿੰਦੇ, ਅਸੀਂ ਸੇਵਾ ਕਰਦੇ ਰਹਾਂਗੇ। ਅਕਾਲ ਪੁਰਖ ਸਾਈਂ ਜਿੰਨਾ ਚਿਰ ਇਸ ਦੇਹ ਦੇ ਵਿੱਚ ਸਵਾਸ ਨਹੀਂ, ਸਵਾਸ ਸਵਾਸ ਦਿਨ ਰਾਤ ਸੇਵਾ ਲੈਂਦਾ ਰਹੇ। ਸਾਰੇ ਜਿੰਨੇ ਸੇਵਾਦਾਰ ਵੀਰ ਸਾਡੇ ਆਏ ਨੇ, ਸਭ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੀਂ, ਦੁਨੀਆ ਦੇ ਦੁੱਖਾਂ ਤੋਂ ਬਚਾ ਕੇ ਰੱਖੀਂ, ਦਾਤਿਆ ਮਿਹਰਾਂ ਕਰੀਂ, ਸਾਡੇ ਕਲਯੁਗੀ ਜੀਵਾਂ ਤੇ ਬੜੀ ਅਪਾਰ ਕਿਰਪਾ ਰੱਖੀਂ। ਸਾਡੇ ਸੇਵਾਦਾਰ ਪਿੰਡ ਲਾਲੇ ਤੋਂ, ਬਲੇਵਾਲੇ ਤੋਂ ਦੂਰ ਪਹੁੰਚ ਕੇ ਸੇਵਾ ਕਰ ਰਹੇ ਨੇ, ਉਹ ਸਭ ਸੇਵਾਦਾਰ
ਓਏ ਆਟਾ ਗੱਲਾ ਕਰ ਦੋ, ਆਟਾ ਚੱਲਦਾ।
ਦੇ ਸੇਵਾਦਾਰ, ਦੇ ਸੇਵਾਦਾਰ, ਗਿੱਦੜਬਾਹੇ ਦੇ ਸੇਵਾਦਾਰ, ਹਰਿਆਣੇ ਤੋਂ ਆਏ ਹੋਏ ਸਾਰੇ ਕੱਪੜੇ ਦੇ ਸੇਵਾਦਾਰ, ਜਿੰਨੇ ਵੀ ਸੇਵਾਦਾਰ
ਇੱਥੇ ਖੜ ਜਾ, ਤੇਰੀ ਫਰਮਾਨ ਤੋਂ ਵੀ ਇੱਥੇ ਹੱਲੀ ਨਾ, ਇੱਥੋਂ ਹੱਲੀ ਨਾ।
ਉਹ ਤੇਰੀ ਚਾਹ ਬਣੀ ਨਹੀਂ ਹਜੇ?
ਨੇ ਬੜੀ ਰਹਿਮਤ ਕੀਤੀ, ਪਤਾ ਨਹੀਂ ਕਿੰਨੇ ਕਿੱਥੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੱਥੇ ਹੜ੍ਹ ਪੀੜਤਾਂ ਲਈ ਆਪਣੇ ਸੰਤ ਬਾਬਾ ਜਮਨਾ ਦਾਸ ਜੀ ਦੁੱਗਿਆਣੇ ਵੱਲੋਂ ਲੰਗਰ ਦੀ ਸੇਵਾ ਚਲਾਈ ਜਾ ਰਹੀ ਹੈ।
ਸੰਤ ਬਾਬਾ ਜਮਨਾ ਦਾਸ ਜੀ ਵੱਲੋਂ
ਤੇ ਹੜ੍ਹ ਪੀੜਤਾਂ ਨੇ ਜਿੱਥੇ ਜਿੱਥੇ ਲੰਗਰ ਦੀ ਲੋੜ ਆ, ਉੱਥੇ ਉੱਥੇ ਲੰਗਰ ਪਹੁੰਚਾਇਆ ਜਾਂਦਾ ਹਨਾ।
ਬਹੁਤ ਚੰਗਾ ਉਪਰਾਲਾ ਜੀ।
ਡੇਲੀ ਸੁਬਾਹ ਸ਼ਾਮ ਸਾਰੇ ਕਾਸੇ ਦਾ ਪਾਣੀ ਤੋਂ ਲੈ ਕੇ ਖਾਣ ਪੀਣ ਦੀ ਜਿੰਨੇ ਵੀ ਰਸਤਾ ਹੈ ਉਹ ਜਾਂਦੀ ਆ, ਦਵਾਈ ਜੋ ਵੀ ਚੀਜ਼ ਚਾਹੀਦੀ ਆ, ਸਭ ਕੁਝ ਹੈ।
ਦਵਾਈ।
ਹੁਣ ਅੱਗੇ ਦਿਖਾਉਣੇ ਆ ਵੀ ਕਿੱਥੇ ਕਿੱਥੇ ਜਾਂਦਾ ਹੈਗਾ ਬਾਰਡਰ ਏਰੀਆ ਜਮਾ ਇਹ, ਉੱਥੇ ਜਾਵਾਂਗੇ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਹਨਾ। ਆਹ ਦੇਖੋ ਯਾਰ, ਬਹੁਤ ਬੁਰਾ ਹਾਲ ਆ, ਬਹੁਤ ਹੀ। ਆਹ ਦੇਖੋ ਸੜਕਾਂ ਸੁੜਕਾਂ ਕੁਛ ਵੀ ਨਹੀਂ ਮਿਲਿਆ ਬਈ। ਦੇਖੋ ਕਿੱਥੇ ਆ, ਦੇਖੋ ਆਹ ਸੜਕ ਆ ਸੀ ਆ ਬਈ, ਕੁਛ ਹੀ ਨਹੀਂ ਮਿਲਿਆ, ਸਭ ਕੁਝ ਲੈ ਗਿਆ ਪੱਟ ਕੇ ਪਾਣੀ ਬਹੁਤ ਆ। ਦੇਖੋ ਯਾਰ, ਬੁਰਾ ਹਾਲ ਆ, ਪਾਣੀ ਹਜੇ ਬਹੁਤ ਫਿਰਦਾ। ਉਹ ਤੁਹਾਨੂੰ ਸਾਹਮਣੇ ਦੇਖਦੇ ਹੋਣੇ ਆ ਬਈ, ਪਾਕਿਸਤਾਨ ਦੀ ਆ ਉਹ ਹੱਦ, ਉਹ ਤਾਰ ਦਿਖਦੀ ਹੋਣੀ ਹੈ ਹਨਾ। ਆਹ ਦੇਖੋ ਫੈਂਸਿੰਗ ਲੱਗੀ ਹੋਈ ਆ, ਦੇਖੋ ਆਹ ਸਾਹਮਣੇ ਫੈਂਸਿੰਗ ਲੱਗੀ ਹੈ, ਪਾਕਿਸਤਾਨ ਦੀ ਹੱਦ ਆ ਗਈ। ਅਲੀਹੜ ਪਾਕਿਸਤਾਨ ਇੱਧਰ ਆਪਣਾ ਹਨਾ ਬਈ। ਬਹੁਤ ਬੁਰਾ ਹਾਲ ਹੈ, ਫਾਜ਼ਿਲਕਾ ਏਰੀਏ 'ਚ ਖੜੇ ਆ ਬਈ ਅਸੀਂ, ਬਹੁਤ ਬੁਰਾ ਹਾਲ ਹੈ ਯਾਰ ਇੱਥੇ ਵੀ। ਜਿੰਨੇ ਵੀ ਬੰਦੇ ਯਾਰ ਬਈ ਯਾਰ ਸੇਵਾ ਕਰਨੇ ਆਪਣੇ ਲੱਗ ਲੱਗਿਆ ਹੋਇਆ ਬਾਬੇ ਦਾ, ਦੁਨੀਆ ਵਾਲੇ ਦਾ, ਬਾਬਾ ਜਮਨਾ ਦਾਸ ਦਾ, ਜਿੰਨਾ ਵੀ ਹੋ ਸਕਦਾ ਯਾਰ ਪਹੁੰਚੋ ਇੱਥੇ, ਪਹੁੰਚੋ ਯਾਰ, ਜਿੰਨਾ ਵੀ ਹੋ ਸਕਦਾ ਪਹੁੰਚੋ, ਵੱਧ ਤੋਂ ਵੱਧ ਪਹੁੰਚੋ ਹਨਾ। ਆਹ ਦੇਖੋ ਹਲੇ ਵੀ ਨਾਲੀਆਂ ਨੂਲੀਆਂ ਫੁੱਲ ਆ ਬਈ, ਦੇਖੋ ਜਮਾ ਪਾਣੀ ਦੇਖ ਲਓ, ਆਹ ਜਾਈ ਜਾਂਦਾ ਪਾਣੀ ਹਜੇ ਵੀ। ਵੀ ਆਪਾਂ ਤਾਂ ਕਹਿਣਾ ਜਿੰਨਾ ਵੀ ਹੋ ਸਕਦਾ ਯਾਰ ਪਹੁੰਚੋ ਇੱਥੇ, ਨੀਰੇ ਦੀ ਸੇਵਾ ਕਰੋ ਬਈ ਯਾਰ, ਹੈਂ ਪਸ਼ੂਆਂ ਵਾਸਤੇ ਚਾਰਾ ਯਾਰ, ਬੰਦਿਆਂ ਬੰਦਿਆਂ ਵਾਸਤੇ ਤਾਂ ਲੰਗਰ ਚੱਲ ਇੱਥੇ ਬਈ ਯਾਰ ਆਪਣੇ ਹਨਾ ਡੇਰੇ ਵਾਲੇ ਬਾਬੇ ਦਾ ਲੱਗਿਆ ਹੋਇਆ ਗਾ, ਉਹਦਾ ਕਰਕੇ ਪਹੁੰਚਦਾ ਇੱਥੇ, ਪਰ ਪਸ਼ੂਆਂ ਦਾ ਨਹੀਂ ਪਹੁੰਚਦਾ ਜਮਾ ਵੀ ਯਾਰ। ਪਸ਼ੂਆਂ ਵਾਸਤੇ ਯਾਰ ਕਰੋ ਥੋੜ੍ਹੀ ਜਿਹੀ ਹੈਲਪ ਵੀਰ ਬਣ ਕੇ ਯਾਰ।